ਪਹਿਲੀ ਗੱਲ ਇਹ ਹੈ ਕਿ ਜਦੋਂ ਦੂਜਿਆਂ 'ਚ ਔਗਣ ਲੱਭਣਗੇ ਤਾਂ ਆਪਣੇ ਔਗਣ ਢੱਕਣ ਦੇ ਲਈ ਲੱਭੇ ਜਾਂਦੇ ਨੇ, ਚਾਹੇ ਉਹ ਮਾਨ ਸਾਹਿਬ ਲੱਭ ਰਹੇ ਨੇ, ਚਾਹੇ sukhbir badal ਹੈ, ਚਾਹੇ ਚੰਦੂ ਮਾਜਰਾ ਸਾਹਿਬ ਨੇ, ਕੋਈ ਹੈ। ਜਿੰਨੀ ਦੇਰ ਅੰਤਰ ਦ੍ਰਿਸ਼ਟੀ, ਸਿੱਖੀ ਦਾ ਤਾਂ ਸਿਧਾਂਤ ਹੀ ਬੇਸਿਕ ਇਹ ਹੈ ਕਿ ਜਿੰਨੀ ਦੇਰ ਆਪਣੇ ਅੰਦਰ ਝਾਤ ਨਹੀਂ ਮਾਰਦੇ ਕਿ ਯਾਰ ਮੇਰੇ 'ਚ ਕੀ ਨੁਕਸ ਹੈ ਜਾਂ ਮੇਰੇ ਤੋਂ ਕਿੰਨੀ ਕੁ ਗਲਤੀ ਹੋਈ ਹੈ। ਤੁਸੀਂ Akal takhat sahib 'ਤੇ ਜਾ ਕੇ ਮੰਨੋ ਨਾ ਮੰਨੋ, ਤੁਸੀਂ ਆਪਣੇ ਆਪ ਨੂੰ ਪਹਿਲਾਂ ਮੰਨ ਲਓ ਕਿ ਮੇਰੀ ਇੰਨੀ ਕੁ ਘਾਟ ਤਾਂ ਸੀਗੀ। ਇਹ ਜਿਹੜੀ ਪੁਰਾਣੀ ਲੀਡਰਸ਼ਿਪ ਸੀ ਨਾ, ਮਤਲਬ ਚਾਹੇ ਉਹ ਵੱਡੇ ਬਾਦਲ ਸਾਹਿਬ ਕਹਿ ਲਓ, ਤੁਸੀਂ ਗਿਆਨੀ ਜੈਲ ਸਿੰਘ ਕਹਿ ਲਓ, ਇਹਨਾਂ 'ਚ ਇੱਕ ਥੋੜ੍ਹਾ ਜਿਹਾ ਸਪੇਸ ਹੁੰਦਾ ਸੀ ਕਿ ਹਾਂ ਮੇਰੇ ਤੋਂ ਵੀ ਇੰਨੀ ਕੁ ਹੋ ਗਈ। ਹੁਣ ਵਾਲੀ 'ਚ ਬੰਦ ਹੈ ਗੱਲ ਖਾਤਾ। ਪਹਿਲੀ ਗੱਲ ਤਾਂ ਇਹ ਦਰਵਾਜ਼ਾ ਖੋਲ੍ਹਣਾ ਪਊਗਾ ਕਿ ਬਾਕੀ ਦੁਨੀਆ ਨੂੰ ਛੱਡ ਦਿਓ, ਆਪਾਂ ਇੱਥੇ ਆਏ ਹਾਂ, ਇੱਥੇ ਜਿਉਂ ਕੇ ਤੁਰ ਜਾਣਾ। ਅਸੀਂ ਆਪਣਾ ਜਿੰਨੇ ਮਰਜ਼ੀ ਤੁਸੀਂ ਫੱਟੇ ਲਾ ਲਓ, ਜਿੰਨੇ ਮਰਜ਼ੀ ਪੱਥਰ ਲਾ ਦਿਓ, ਫਾਊਂਡੇਸ਼ਨ ਸਟੋਨ, ਇਹਦਾ ਕੋਈ ਮਤਲਬ ਨਹੀਂ ਹੁੰਦਾ। ਆਖਰ ਤੁਸੀਂ ਆਪਣੇ ਆਪ ਨੂੰ ਜੇ ਪੁੱਛਦੇ ਹੋ ਕਿ ਭਰਾਵਾ ਤੂੰ ਕੀ ਕਰ ਰਿਹਾ, ਤੇਰੀ ਔਕਾਤ ਕੀ ਹੈ, ਤੂੰ ਕਿੱਥੇ ਗਲਤੀ ਕਰੀ, ਫਿਰ ਰਸਤਾ ਵੀ ਥੋੜ੍ਹਾ ਬਹੁਤ ਅੰਦਰੋਂ ਆਉਣਾ ਸ਼ੁਰੂ ਹੋ ਜਾਂਦਾ ਹੈ। ਦੂਜੀ ਚੀਜ਼ ਕਿ ਜਦੋਂ ਅਸੀਂ ਮਤਲਬ ਇਹ ਸਮਝਦੇ ਹਾਂ ਕਿ ਮੈਂ ਈਗੋ ਦੇ, ਈਗੋ ਦੀ ਸਭ ਤੋਂ ਬਿਊਟੀ ਇਹ ਹੈ ਕਿ ਪਤਾ ਨਹੀਂ ਲੱਗਣ ਦਿੰਦੀ ਵੀ ਈਗੋ ਹੈ। ਬੰਦਿਆਂ ਨੂੰ ਇਸ ਗੱਲ 'ਤੇ ਮੈਂ ਈਗੋ ਹੁੰਦੀ ਦੇਖੀ ਕਿ ਮੈਨੂੰ ਤਾਂ ਈਗੋ ਹੀ ਕੋਈ ਨਹੀਂ ਮੇਰੇ 'ਚ ਤਾਂ ਯਾਰ, ਮੈਂ ਤਾਂ ਬੜਾ ਨਿਰਮਾਣ ਬੰਦਾ। ਪਰ ਜਦੋਂ ਉਹਦੀ ਤੁਸੀਂ ਉਹ ਕੋਰ ਨੂੰ ਟੱਚ ਕਰੋਗੇ, ਉਹਦੇ ਅੰਦਰੋਂ ਕੋਬਰਾ ਖੜ੍ਹਾ ਹੋ ਜਾਂਦਾ। ਮਤਲਬ ਬਹੁਤ ਵੱਡੇ ਵੱਡੇ ਦਾਨੀ ਗਿਆਨੀ ਮੈਂ ਦੇਖੇ ਨੇ ਬੰਦੇ ਕਿ ਜਿਨ੍ਹਾਂ ਦੇ ਅੰਦਰੋਂ ਜਦੋਂ ਤੁਸੀਂ ਉਹਨਾਂ ਦਾ ਵੀਕ ਪੁਆਇੰਟ ਫੜੋਗੇ, ਇੱਕਦਮ ਉਹ ਹੋਰ ਬੰਦਾ ਨਿਕਲ ਆਉਂਦਾ ਇੱਕਦਮ। ਐਕਚੁਅਲੀ ਸਿੱਖੀ ਦਾ ਸਿਧਾਂਤ ਤਾਂ ਬੇਸਿਕ ਇਹ ਕਹਿੰਦਾ ਹੈ ਕਿ ਭਾਈ ਹਉਮੈ ਦੀਰਘ ਰੋਗ ਹੈ ਔਰ ਦਾਰੂ ਵੀ ਇਸ ਮਾਹੇ। ਹਉਮੈ ਦਾ ਦਾਰੂ ਬਾਹਰ ਨਹੀਂ ਹੈ। ਕਿਸੇ ਕਮਿਸ਼ਨਰ ਨੂੰ ਜਾ ਕੇ ਕਹੋ ਕਿ ਯਾਰ ਮੈਨੂੰ ਹਉਮੈ ਮਾਰਨ ਦੀਆਂ ਗੋਲੀਆਂ ਦੇਈਂ, ਕੋਈ ਨਹੀਂ ਦੇ ਸਕਦਾ। ਇਹ ਆਪ ਸੈਲਫ ਐਨਾਲਿਸਿਸ ਕਰਨਾ ਪਊਗਾ ਕਿ ਕਿੱਥੇ ਭੁੱਲ ਕਰ ਲਈ, ਕਿੱਥੇ ਅਸੀਂ ਚਲਾਕੀ ਕਰਨ ਦੀ ਕੋਸ਼ਿਸ਼ ਕਰੀ, ਕਿੱਥੇ ਅਸੀਂ ਲੋਕਾਂ ਨੂੰ ਇਹ ਸਮਝ ਲਿਆ ਵੀ ਉੱਲੂ ਨੇ, ਇਹਨਾਂ ਨੂੰ ਹੋਰ ਉੱਲੂ ਬਣਾ ਲਓ। ਬੇਸਿਕਲੀ ਗੱਲ ਇੰਨੀ ਹੋਈ ਹੈ ਨਾ। ਮਤਲਬ ਗ੍ਰੰਥ ਸਾਹਿਬ ਸਾਡਾ ਸਭ ਤੋਂ ਪਵਿੱਤਰ, ਅਸੀਂ ਦੁਨੀਆ ਨੂੰ ਦੱਸਦੇ ਫਿਰਦੇ ਹਾਂ ਵੀ ਸ਼ਬਦ ਗੁਰੂ ਹੈ। ਜਦੋਂ ਸਾਡੇ ਅੰਦਰ ਇਹ ਗੱਲ ਵਸ ਗਈ ਕਿ ਸ਼ਬਦ ਗੁਰੂ ਨੂੰ ਯਾਰ ਜਦੋਂ ਖੰਡਾਇਆ ਜਾ ਰਿਹਾ ਸੀ, ਸ਼ਬਦ ਗੁਰੂ ਨੇ ਹੱਥ ਕਿਉਂ ਨਹੀਂ ਫੜ ਲਿਆ, ਫਿਰ ਆਪ ਭਰੋਸਾ ਉੱਠ ਗਿਆ। ਮਤਲਬ ਬਾਹਰਲੀਆਂ ਜਦੋਂ ਚੀਜ਼ਾਂ ਦੀ ਮੈਨੀਪੂਲੇਸ਼ਨ ਕਰਨ ਲੱਗ ਗਏ ਤੁਸੀਂ, ਤੇ ਇਹਨੂੰ ਤੁਸੀਂ ਸਮਝ ਲਿਆ ਵੀ ਇਹਦੇ ਨਾਲ ਇੰਨੀਆਂ ਵੋਟਾਂ ਆ ਜਾਣਗੀਆਂ, ਇਹਦੇ ਨਾਲ ਇੰਨਾ ਫਾਇਦਾ ਹੋ ਜੂ, ਆਹ ਧਿਰ, ਆਹ ਡੇਰਾ, ਆਹ ਫੈਕਸ਼ਨ, ਇਹਨੂੰ ਇੱਦਾਂ ਮੈਨੀਪੂਲੇਟ ਕਰ ਲਾਂਗੇ। ਇਹ ਜਿੰਨੀ ਦੇਰ ਤੋਂ ਪਿੱਛੇ ਹਟ ਕੇ ਨਹੀਂ ਦੇਖਦੇ ਕਿ ਆਖਰ ਕਰਿਆ ਕੀ ਫਿਰ ਉਹਦੇ ਚੋਂ, ਇਹ ਕੌਣ ਹੈ ਜਿਹੜਾ ਮੈਨੀਪੂਲੇਟ ਕਰ ਰਿਹਾ ਅੰਦਰ ਬੈਠਾ। ਸੋ ਪਹਿਲੀ ਗੱਲ ਤਾਂ ਆਪ ਇਹਨਾਂ ਨੂੰ ਜਾਗਣਾ ਪਊ, ਉਹਦੇ ਤੋਂ ਚੇਤਨਤਾ ਆਉਂਦੀ ਹੈ, ਬੰਦੇ ਨੂੰ ਸਮਝ ਆ ਜਾਂਦੀ ਹੈ। ਸੁਖਬੀਰ ਸਿੰਘ ਬਾਦਲ ਗਏ ਉੱਥੇ, ਹੁਣ ਕਿੰਨੇ ਲੋਕ ਇੰਟਰਪ੍ਰੀਟੇਸ਼ਨਾਂ ਕਰ ਰਹੇ ਨੇ ਕਿ ਜੀ ਉਹ ਗਿਰ ਗਏ ਜੀ, ਲੱਤ ਦੇ ਵਿੱਚ ਫ੍ਰੈਕਚਰ ਹੋ ਗਿਆ ਜੀ, ਅਕਾਲ ਪੁਰਖ ਨੇ ਸਜ਼ਾ ਦੇ ਦਿੱਤੀ। ਅਕਾਲ ਪੁਰਖ ਪਹਿਲੀ ਗੱਲ ਐਸੀ ਕੋਈ ਚੀਜ਼ ਨਹੀਂ ਕਿ ਉਹ ਕਿਸੇ ਥਾਣੇਦਾਰ ਦੀ ਤਰ੍ਹਾਂ ਡੰਡਾ ਲਈ ਫਿਰਦਾ ਹੋਵੇ। ਉਹ ਤਾਂ ਗੁਰਬਾਣੀ ਦੇ ਮੁਤਾਬਕ ਜੋ ਪਰਮਾਤਮਾ ਦਾ, ਵੈਸੇ ਤਾਂ ਸਾਰੇ ਧਰਮਾਂ ਦੇ ਮੁਤਾਬਕ ਪਰਮਾਤਮਾ ਬਦਲਾਖੋਰ ਨਹੀਂ ਹੈ।
ਜਿਹੜਾ ਅਸੀਂ ਨਰਕ ਸੁਰਗ ਵੀ ਕਹਿੰਦੇ ਆ, ਉਹਨੇ ਨਹੀਂ ਬਣਾਇਆ ਹੋਇਆ ਭਾਈ, ਇਹ ਤਾਂ ਅਸੀਂ ਅੰਦਰ ਆਪੇ ਹੀ ਬਣਾਇਆ ਹੋਇਆ।
ਬਖਸ਼ਣਹਾਰ ਹੈ।
ਉਹਨੇ ਤਾਂ ਤੁਹਾਡਾ ਭਲਾ ਕਰਨ ਲਈ ਤੁਹਾਨੂੰ ਪੈਦਾ ਕਰਿਆ ਹੈ, ਮਨੁੱਖ ਬਣਾਇਆ ਹੀ ਤਾਂ ਹੈ ਅਸਲ ਦੇ ਵਿੱਚ। ਜੇ ਇੰਨਾ ਕੁ ਫੇਥ ਕਰਕੇ ਆਪਣੇ ਆਪ 'ਤੇ ਕਿ ਜੇ ਕਿਤੇ ਭੁੱਲ ਹੋ ਗਈ ਹੈ, ਉਸ ਹੋ ਗਈ, ਉਸ ਟਾਈਮ ਅਕਲ ਉਨੀ ਕੁ ਸੀ ਨਾ, ਉਸ ਟਾਈਮ ਗਿਣਤੀ ਮਿਣਤੀ ਵੀ ਉਹੀ ਸੀ, ਇਨਫੋਰਮੇਸ਼ਨ ਵੀ ਗਲਤ ਆਈ ਹੋਣੀ ਹੈ, ਗਲਤ ਫੈਸਲੇ ਕਰ ਲਏ, ਪਰ ਹੁਣ ਤਾਂ ਅਕਲ ਆ ਗਈ ਨਾ। ਹੁਣ ਮੰਨ ਲਓ ਕਮ ਸੇ ਕਮ ਕਿ ਹਾਂ ਇਹ ਸਾਤੋਂ ਆਹ ਭੁੱਲਾਂ ਤਾਂ ਹੋਈਆਂ ਹੀ ਨੇ। ਫਿਰ ਦੂਜੀ ਚੀਜ਼ ਉਹਨਾਂ ਨੂੰ ਦੂਰ ਕਰਨ ਦੀ ਹੈ। ਜਿਹੜਾ ਪਸ਼ਚਾਤਾਪ ਹੈ ਜਾਂ ਜਿਹੜਾ ਗਿਲਟ ਹੈ ਅਸਲ ਦੇ ਵਿੱਚ, ਇਹ ਵੀ ਈਗੋ ਦਾ ਹੀ ਹਿੱਸਾ ਹੈ। ਜਦੋਂ ਅਸੀਂ ਗਿਲਟੀ ਹੋ ਜਾਂਦੇ ਹਾਂ, ਗਿਲਟੀ ਹੋਣ ਦੇ ਨਾਲ ਈਗੋ ਜਿਉਂਦਾ ਰਹਿਣਾ ਚਾਹੁੰਦੀ ਹੁੰਦੀ ਹੈ ਕਿ ਮੇਰੇ ਤੋਂ ਭੁੱਲ ਹੋ ਗਈ, ਮੈਂ ਮਾਫੀ ਵੀ ਤਾਂ ਉਹ ਤੋਂ ਵੱਡੀ ਮੰਗ ਲਈ, ਫਿਰ ਮੈਂ ਤੁਹਾਨੂੰ ਹੋਰ ਮਤਲਬ ਪਸ਼ਚਾਤਾਪ ਕਰਕੇ ਕੰਪਨਸੇਟ ਕਰ, ਇਹ ਹੈ ਈਗੋ ਹੀ ਖੇਡ ਰਹੀ। ਜਿੰਨੀ ਦੇਰ ਤੁਸੀਂ ਇਹ ਨਹੀਂ ਪਛਾਣਦੇ ਕਿ ਤੁਸੀਂ ਮਨੁੱਖ ਕਿਸ ਗੱਲ ਲਈ ਬਣੇ ਹੋ, ਮਨੁੱਖੀ ਜੀਵਨ ਦਾ ਮਕਸਦ ਕੀ ਹੈ, ਕੀ ਸਿਰਫ ਚੀਫ ਮਿਨਿਸਟਰ ਬਣਨਾ ਹੈ, ਸਿਰਫ ਪ੍ਰਾਈਮ ਮਿਨਿਸਟਰ ਬਣਨਾ ਹੈ, ਕੀ ਸਿਰਫ ਲੋਕਾਂ ਨੂੰ ਉੱਲੂ ਬਣਾ ਕੇ ਆਪਣੇ ਥੱਲੇ ਲਾ ਕੇ ਰੱਖਣ ਦਾ ਮਕਸਦ ਹੈ? ਸਾਰੀ ਦੁਨੀਆ ਵੀ ਤੁਹਾਡੇ ਥੱਲੇ ਲੱਗ ਜਾਵੇ, ਕੀ ਮਕਸਦ ਪੂਰਾ ਹੋ ਗਿਆ? ਮਤਲਬ ਇਹ ਜਪੁਜੀ ਸਾਹਿਬ ਦੇ ਵਿੱਚ ਗੁਰੂ ਨਾਨਕ ਦੇਵ ਜੀ ਨੇ ਲਿਖਿਆ ਹੋਇਆ ਹੈ। ਅਸੀਂ ਤਾਂ ਕਹੀ ਜਾਂਦੇ ਨਾ ਵੀ ਚਲੋ ਸੱਤਰ ਸਾਲ ਦੇ ਹੋ ਗਏ, ਅੱਸੀਆਂ ਦੇ ਹੋ ਗਏ, ਨੱਬੇ ਦੇ ਹੋ ਗਏ। ਉਹ ਕਹਿੰਦੇ ਜੇ ਯੁੱਗ ਚਾਰੇ ਆਰਜਾ, ਚਾਰ ਯੁੱਗਾਂ ਦੀ ਜੇ ਉਮਰ ਹੋ ਜਾਵੇ ਤੁਹਾਡੀ, ਇੱਕ ਯੁੱਗ ਆਮ ਤੌਰ 'ਤੇ ਮੋਟੇ ਤੋਂ ਚਾਲੀ ਕੁ ਲੱਖ ਸਾਲ ਦਾ ਹੈ, ਤੁਸੀਂ ਚਾਰ ਨਾਲ ਗੁਣਾ ਕਰ ਲਓ। ਜੇ ਯੁੱਗ ਚਾਰੇ ਆਰਜਾ ਹੋਰ ਦਸੂਣੀ ਹੋਏ, ਉਹ ਤੋਂ ਵੀ ਦਸ ਗੁਣਾ ਹੋਰ ਹੋ ਜਾਵੇ, ਨਵ ਖੰਡਾਂ ਵਿੱਚ ਜਾਣੀਏ। ਇੱਥੇ ਆ gidderbaha ਵਾਲੀ ਗੱਲ ਨਹੀਂ ਇਕੱਲੀ, ਜਾਂ ਇੰਡੀਆ ਦੀ ਗੱਲ ਨਹੀਂ ਹੈ, ਜਾਂ ਵਿਸ਼ਵ ਗੁਰੂ ਦੀ ਗੱਲ ਨਹੀਂ, ਨੌ ਖੰਡਾਂ 'ਚ ਜਿਹੜੇ ਸਾਰੇ ਸਾਰੇ ਖੰਡ ਨੇ ਇਰਦ ਗਿਰਦ ਸਾਡੇ, ਜਿਹੇ ਜਿਹੇ ਇੱਕ ਸੂਰਜ ਮੰਡਲ ਹੈ ਆਪਣਾ, ਇੱਕ ਖੰਡ ਬਣਦਾ ਹੈ ਸੂਰਜ ਮੰਡਲ ਵਾਲਾ ਜਿਹੜਾ, ਨਵ ਖੰਡਾਂ ਵਿੱਚ ਜਾਣੀਏ ਨਾਲ ਚੱਲੇ ਸਭ ਕੋਏ। ਨੌ ਖੰਡਾਂ ਦੀ ਪਾਪੂਲੇਸ਼ਨ ਵੀ ਤੁਹਾਡੇ ਨਾਲ ਚੱਲ ਰਹੀ ਹੋਵੇ। ਚੰਗਾ ਨਾਉ ਰਖਾਏ ਕੇ ਜਸ ਕੀਰਤ ਜਗ ਲੇ, ਜੇ ਤਿਸ ਨਦਰ ਨਾ ਆਵੇ ਤਾਂ ਬਾਤ ਨਾ ਪੁੱਛੇ ਕੇ, ਕੀਟਾਂ ਅੰਦਰ ਕੀਟ ਕਰ ਦੋਸ਼ੀ ਦੋਸ਼ ਧਰੇ। ਇਹ ਹੈ ਔਕਾਤ ਬੰਦੇ ਦੀ। ਜਿਹੜੀਆਂ ਚੀਜ਼ਾਂ ਅਸੀਂ ਲੱਭ ਰਹੇ ਹਾਂ, ਜੇ ਇੰਨੀਆਂ ਮਿਲ ਜਾਣ ਜਿਹੜੀਆਂ ਸਾਡੇ ਖਾਬ ਖਿਆਲ ਤੋਂ ਵੱਧ ਨੇ, ਫਿਰ ਉਹ ਅਖੀਰ ਕਹਿੰਦਾ ਕਹਿੰਦਾ ਵੀ ਉਹ ਜਿਹੜਾ ਰੱਬ ਹੈ ਉਹ ਤਾਂ ਨਾਨਕ ਨਿਰਗੁਣ ਗੁਣ ਕਰੇ, ਗੁਣਵੰਤਿਆਂ ਗੁਣ ਦੇ ਤੇਹਾ ਕੋਈ ਨਾ ਸੋਝਈ, ਜੋ ਤਿਸ ਗੁਣ ਕੋਈ ਕਰੇ। ਮਤਲਬ ਏਡੀ ਵੱਡੀ ਚੀਜ਼ ਦਾ ਤਾਂ ਤੁਸੀਂ ਪ੍ਰਚਾਰ ਕਰ ਰਹੇ ਹੋ। ਲੜਾਈ ਹੋ ਜਾਂਦੀ ਹੈ ਟਿਕਟਾਂ ਵੰਡਣ ਪਿੱਛੇ, ਸੌਦੇ ਕਰ ਲੈਂਦੇ ਹਾਂ ਅਸੀਂ ਵੋਟਾਂ ਪਿੱਛੇ ਕਿ ਫਲਾਣੇ ਤੋਂ ਮਾੜਾ ਕੈਂਡੀਡੇਟ ਖੜ੍ਹਾ ਕਰ ਦਿਓ, ਉਹਦੀਆਂ ਵੋਟਾਂ ਇੱਧਰ ਪਵਾ ਲਓ ਇਸ ਇਲਾਕੇ 'ਚ ਜਿੰਨੀਆਂ ਕੁ ਹੈਗੀਆਂ ਨੇ। ਇਹ ਥੋੜ੍ਹਾ ਜਿਹਾ ਸੋਚਣ ਦੀ ਜ਼ਰੂਰਤ ਹੈ। ਜਦੋਂ ਇੱਦਾਂ ਅੰਤਰ ਝਾਤ ਮਾਰਨ ਲੱਗ ਜਾਣਗੇ, ਆਹ ਜਿਹੜਾ ਰੋਜ਼ ਪਾਠ ਕਰਦੇ ਨੇ ਨਾ ਅੱਖਾਂ ਮੀਚ ਕੇ, ਇਹਦਾ ਮਤਲਬ ਵੀ ਸਮਝ ਆਉਣਾ ਸ਼ੁਰੂ ਹੋ ਜਾਊਗਾ। ਮਤਲਬ ਗੁਰੂ ਨਾਨਕ ਦੇਵ ਜੀ ਦਾ ਜਿੰਨਾ ਕੁ ਵੀ ਫਲਸਫਾ ਮੈਂ ਪੜ੍ਹਿਆ, ਮੇਰੀ ਮੱਤ ਥੋੜ੍ਹੀ ਹੈ, ਉਹ ਸਾਰੀ ਮਨੁੱਖਤਾ ਦਾ ਨਹੀਂ ਸਿਰਫ, ਉਹ ਸਾਰੇ ਵਿਸ਼ਵ ਦਾ ਨਹੀਂ, ਸਾਰੇ ਯੂਨੀਵਰਸ ਦਾ ਉਹ।
ਆਕਾਰਾਂ ਤੇ ਨਿਰਾਕਾਰਾਂ ਤੋਂ ਅੱਗੇ ਹੈ। ਅਸੀਂ ਇੱਥੇ ਤਹਿਸੀਲਾਂ ਜ਼ਿਲ੍ਹਿਆਂ ਤੋਂ ਹੀ ਨਹੀਂ ਗਾਹਾਂ ਲੰਘਦੇ ਜੀ। ਪੰਜਾਬ 'ਚ ਹੀ ਸਾਡੀ ਗੌਰਮੈਂਟ ਬਣ ਜਾਵੇ ਤਾਂ ਬਹੁਤ ਖਾਲਿਸਤਾਨ ਬਣਾ ਲਈਏ ਆਹ ਤਿੰਨ ਜ਼ਿਲ੍ਹਿਆਂ ਦੇ ਵਿੱਚ। ਸੋ ਇਹ ਅਸੀਂ ਛੋਟਾ ਕਰ ਲਿਆ। ਸਾਤੋਂ ਜਿਹੜੀਆਂ ਪਹਿਲੀਆਂ ਪੀੜ੍ਹੀਆਂ ਹੋ ਕੇ ਗਈਆਂ ਨੇ, ਪੀਰ ਪੈਗੰਬਰ ਸਾਰੇ ਧਰਮਾਂ ਦੇ ਜਿਹੜੇ ਹੋ ਕੇ ਗਏ ਨੇ, ਵੱਡੇ ਵੱਡੇ ਲੋਕ ਸੀ ਔਰ ਉਹਨੇ ਰਸਤੇ ਵੀ ਦੱਸੇ ਨੇ ਔਰ ਇਹ ਵੀ ਦੱਸਿਆ ਵੀ ਤੁਸੀਂ ਭੁੱਲੋਗੇ ਭਾਈ, ਨਕਸ਼ਾ ਇਹ ਹੈ, ਨਕਸ਼ੇ 'ਤੇ ਚੱਲ ਕੇ ਰਸਤੇ 'ਚ ਭੁੱਲੋਗੇ ਤਾਂ ਭੁੱਲੋਗੇ ਤਾਂ ਫਿਰ ਇਲਾਜ ਵੀ ਉਹਦਾ ਕੀ ਕਰਨਾ, ਇਹ ਵੀ ਦੱਸਿਆ ਹੋਇਆ। ਪਰ ਅਸੀਂ ਇਲਾਜ ਨੂੰ ਵੀ ਗਾਹਾਂ ਵਪਾਰੀਕਰਨ ਕਰ ਲਿਆ ਉਹਦਾ ਵੀ। ਸੋ ਇਹ ਹੈ ਕਿ ਇਹ ਜਾਗਣ ਦਾ ਸਮਾਂ ਹੈ, ਅਦਰਵਾਈਜ਼ ਤਾਂ ਤੁਰੇ ਹੀ ਜਾਣਾ ਹੈ। ਮਤਲਬ ਲਗਭਗ ਸੱਠ ਸੱਠ ਸਾਲ ਦੇ ਨੇ ਸਾਡੇ ਸਾਰੇ ਲੀਡਰ, ਹੋਰ ਪੰਦਰਾਂ ਵੀਹ ਸਾਲ ਦੀ ਖੇਡ ਹੈ। ਨਿਆਣੇ ਬਾਹਰ ਚਲੇ ਗਏ, ਉਹਨਾਂ ਨੇ ਵਾਪਸ ਨਹੀਂ ਆਉਣਾ। ਇੱਥੇ ਹੀ ਵੱਖਰੇ ਕਾਰਡ ਨਹੀਂ ਭੇਜੇ ਜਾਣਗੇ, ਇੰਨਾ ਕੁ ਕੰਮ ਮੁੱਕਣਾ ਅਸਲ ਦੇ ਵਿੱਚ। ਸੋ ਜੇ ਤਾਂ ਇੰਨਾ ਕੁ ਮਕਸਦ ਹੈ ਮਨੁੱਖੀ ਜੀਵਨ ਦਾ, ਫਿਰ ਤਾਂ ਠੀਕ ਹੈ।
ਹੁਣ ਤਾਂ ਅਖਬਾਰ 'ਚ ਵੀ ਨਹੀਂ ਆਉਂਦਾ ਇਸ਼ਤਿਹਾਰ, WhatsApp ਤੇ ਹੀ ਆਉਂਦਾ ਹੈ।
ਹਾਂ, ਉਹ ਤੇ ਹੀ ਆਉਂਦਾ। ਜੇ ਤਾਂ ਇਹੀ ਮਕਸਦ ਹੈ, ਸਿਰਫ ਇਸੇ ਲਈ ਪੈਦਾ ਹੋਏ ਸੀ, ਮਾਂ ਪਿਓ ਨੇ ਇਸੇ ਲਈ ਪੈਦਾ ਕਰਿਆ, ਟੀਚਰਾਂ ਨੇ ਇਸ ਲਈ, ਫਿਰ ਤਾਂ ਠੀਕ ਹੈ, ਫਿਰ ਤਾਂ ਕਰਨ 'ਚ ਜੀ ਸਦਕੇ ਰੱਜ ਕੇ, ਜਿਹਨੂੰ ਮਰਜ਼ੀ ਧੋਖਾ ਦੇਣ, ਜੋ ਮਰਜ਼ੀ ਕਰਨ। ਪਰ ਜੇ ਥੋੜ੍ਹਾ ਜਿਹਾ ਤੋਂ ਇੱਕ ਸਟੈਪ ਅੱਗੇ ਚੱਕ ਲੈਣ ਕਿ ਤੁਸੀਂ ਇੰਨੇ ਛੋਟੇ ਥੋੜ੍ਹੇ ਹੋ, ਇੰਨੇ ਕੁ ਕੰਮ ਲਈ ਥੋੜ੍ਹਾ। ਕੁਦਰਤ ਕਰੋੜਾਂ ਸਾਲਾਂ ਤੋਂ, ਮਨੁੱਖ ਦਾ ਸਰੀਰ ਹੈ ਨਾ ਜਿਹੜਾ, ਜੇ ਤੁਸੀਂ ਬਾਇਓਲੋਜੀ ਵੀ ਪੜ੍ਹੋ, ਕਰੋੜਾਂ ਸਾਲਾਂ 'ਚ ਹੀ ਬਣਿਆ। ਮਤਲਬ ਇੱਕ ਇੱਕ ਬੈਕਟੀਰੀਆ ਤੋਂ ਅਸੀਂ ਸਟਾਰਟ ਹੋਏ ਨੇ।
ਐਵੋਲੂਸ਼ਨ ਰਾਤੋਂ ਰਾਤ ਨਹੀਂ ਆਈ।
ਹਾਂ, ਰਾਤੋਂ ਰਾਤ ਨਹੀਂ ਆਈ। ਜੇ ਇੰਨੇ ਇੰਨੀ ਇੰਨੀ ਐਫਰਟ ਦੇ ਨਾਲ ਯੂਨੀਵਰਸ ਨੇ ਤੁਹਾਨੂੰ ਇਸ ਤਰ੍ਹਾਂ ਦਾ ਇੱਕ ਪਵਿੱਤਰ ਮੁਕਾਮ ਦੇ ਦਿੱਤਾ ਹੈ, ਤਾਂ ਇਹਦਾ ਥੋੜ੍ਹਾ ਮੁੱਲ ਪਾਉਣਾ ਚਾਹੀਦਾ। ਜਿੰਨੀ ਕੁ ਮੱਤ ਹੈ ਉਹਨੂੰ ਸੰਭਾਲ ਕੇ ਥੋੜ੍ਹੀ ਜਿਹੀ ਅੱਗੇ ਵਧਾਉਣ ਦੀ ਕੋਸ਼ਿਸ਼ ਕਰਨੀ ਚਾਹੀਦੀ ਹੈ ਔਰ ਉਹਦੇ ਨਾਲ ਸੁੱਖ ਵੀ ਮਿਲ ਜੂਗਾ। ਮੇਰਾ ਖਿਆਲ ਹੈ ਡਾਇਗਨੋਸ ਸੈਂਟਰ ਵੀ ਬੰਦ ਹੋ ਜਾਣਗੇ, ਇਲਾਜ ਹੋ ਜਾਊਗਾ।
ਹਾਂ, ਇਲਾਜ ਵੀ।